ਨਾਈਟ ਡੋਮੀਨੇਸ਼ਨ ਮੁਹਿੰਮ ਹੇਠ ਸ੍ਰੀ ਮੁਕਤਸਰ ਸਾਹਿਬ ਦੀ ਪੁਲਿਸ ਵੱਲੋਂ ਲੋਕਾਂ ਨੂੰ ਸੁਰੱਖਿਆ ਲਈ ਰਾਤ ਸਮੇਂ ਵੀ ਸਪੈਸ਼ਲ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ K S K News Channel ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਪੱਟੀ ਦੀ ਸ੍ਰੀ ਮੁਕਤਸਰ ਸਾਹਿਬ ਤੋਂ ਏਅਰਪੋਰਟ।
ਜੋ ਨਾਈਟ ਗਸ਼ਤ ਕੀਤਾ ਜਾ ਰਿਹਾ, ਇਹਦੇ ਕੀ ਕਾਰਨ ਤੇ ਕੀ ਸੰਦੇਸ਼ ਹੈ?
ਇਸ ਤਰ੍ਹਾਂ ਜੀ, ਇਹ ਸਾਡਾ ਜਿਹੜਾ ਜ਼ਿਲ੍ਹਾ ਮੁਕਤਸਰ ਸਾਹਿਬ ਹੈਗਾ, ਇਹ ਹਰਿਆਣਾ ਤੇ ਪੰਜਾਬ ਦੀ ਅ, ਜਿਹੜਾ ਹੈਗਾ ਨ- ਹੁੰਦੇ ਹੋਏ ਨਾਲ ਰਾਜਸਥਾਨ ਤੇ ਹਰਿਆਣਾ ਵੀ ਜਿਹੜਾ ਹੱਦ ਤੇ ਪੈਂਦਾ ਹੈ। ਤੇ ਸਾਡੇ ਜਿਹੜੇ ਹੈਗੇ ਆ ਦੋ ਤਿੰਨ ਥਾਣੇ ਮੇਨ ਜਿਹੜੇ ਆ, ਉਹ ਰਾਜਸਥਾਨ ਤੇ ਅ, ਹਰਿਆਣਾ ਦੇ ਨਾਲ ਜਿਨ੍ਹਾਂ ਦੀਆਂ ਹੱਦਾਂ ਲੱਗਦੀਆਂ ਨੇ। ਤੇ ਮਾੜਾ ਅਨਸਰ ਜਿਹੜਾ ਹੈਗਾ ਕੋਈ ਵਾਰਦਾਤ ਨਾ ਕਰੇ, ਤੇ ਅਸੀਂ ਉਹਨੂੰ ਮੁੱਖ ਰੱਖਦੇ ਹੋਏ ਰਾਤ ਦੀਆਂ ਜਿਹੜੀਆਂ ਗਸ਼ਤਾਂ ਜਿਹੜੀਆਂ ਹੈਗੀਆਂ ਨੇ, ਉਹ ਤੇਜ਼ ਕੀਤੀਆਂ ਹੋਈਆਂ ਨੇ। ਸਾਰੇ ਅ, ਥਾਣਿਆਂ ਵੱਲੋਂ ਜਿਹੜਾ ਹੈਗਾ ਰਾਤ ਦੀ ਪੈਟਰੋਲਿੰਗ ਤੇ ਰਾਤ ਦੀ ਪੀਸੀਆਰ ਜਿਹੜੀ ਹੈਗੀ ਆ, ਉਹ ਪਾਰਟੀਆਂ ਲੱਗੀਆਂ ਹੋਈਆਂ ਨੇ। ਤੇ ਸਾਡੇ ਜਿਹੜੇ ਖਾਸ ਕਰ ਲੰਬੀ ਤੇ ਜਿਹੜਾ ਮਲੋਟ ਏਰੀਆ ਹੈਗਾ, ਉੱਥੇ ਅ, ਨਾਕਾਬੰਦੀਆਂ ਜਿਹੜੀਆਂ ਹੈਗੀਆਂ ਨੇ, ਅਸੀਂ ਇੰਟਰ ਸਟੇਟ ਨਾਕਾਬੰਦੀਆਂ ਉਹ ਵੀ ਅਸੀਂ ਕੀਤੀਆਂ ਹੋਈਆਂ ਨੇ, ਤਾਂ ਕਿ ਕੋਈ ਮਾੜਾ ਅਨਸਰ ਜਿਹੜਾ ਹੈਗਾ ਉਹ ਜਾਂ ਨਸ਼ੀਲੇ ਪਦਾਰਥਾਂ ਨੂੰ ਲੈ ਕੇ ਚੈਕਿੰਗ ਕਰਨ ਵਾਸਤੇ ਤੇ ਉਹ ਇਸ ਤਰ੍ਹਾਂ ਦਾ ਜਿਹੜਾ ਜਿਹੜਾ ਕੋਈ ਆਵੇ ਤਾਂ ਅਸੀਂ ਉਹਨੂੰ ਜਿਹੜਾ ਹੈਗਾ ਨਾਲ ਦੀ ਨਾਲ ਇਮੀਡੀਏਟ ਰਿਕਵਰੀ ਕਰ ਸਕੀਏ ਤੇ ਮਾੜੇ ਅਨਸਰ ਤੇ ਸਖਤੀ ਕਰਕੇ ਉਹਨੂੰ ਜਿਹੜਾ ਹੈਗਾ ਡਿਟੇਨ ਕਰ ਸਕੀਏ।
ਠੀਕ ਹੈ ਸਰ।